ਵਪਾਰੀ ਨੂੰ ਪਤਾ ਮੈਂ ਆਪਣੀ ਡਿਊਟੀ ਖਤਮ ਕਰਕੇ ਇੱਥੇ ਗੱਡੀ ਐ ਸਾਈਡ ਤੇ ਪਾਰਕ ਕਰਕੇ ਫਰੂਟ ਲੈ ਕੇ ਆ ਗਿਆ ਆਪਣੀ ਗੱਡੀ 'ਚ ਬੈਠਾ ਡਰਾਈਵਰ ਸੀਟ ਤੇ ਹਾਂਜੀ ਉਨੀ ਦੇਰ ਨੂੰ ਇੱਥੇ ਕੁਝ ਗੱਲ ਹੋਈ ਉਹਨਾਂ ਦੀ ਮੋਟਸਾਈਲ ਤੋਂ ਬਹਿਸ ਹੋ ਰਹੀ ਮੁੰਡਿਆਂ ਦੀ ਬਹਿਸ ਤੋਂ ਬਾਅਦ ਜੱਕਦਮ 2-4 ਸੈਕਿੰਡ ਹੀ ਲੱਗੇ ਨੇ ਇਧਰੋਂ 15 ਮੁੰਡੇ ਆ ਗਏ 12-13 ਇਧਰੋਂ ਬੋਤਲਾਂ ਡਾਂਗਾ ਛੋਟੇ ਚਲਾਉਣ ਲੱਗੇ ਇੱਕ ਇਧਰੋਂ ਟੋਪੀ ਮੜਾ ਮੁੰਡਾ ਆਇਆ ਉਹਨੇ ਫੈਰਨ ਕਰਨੀ ਸ਼ੁਰੂ ਕਰ ਦਿੱਤੀ ਉਹ ਬਹਿ ਡਰਾਈਵਰ ਸੀਟ ਤੇ ਬੈਠਾ ਇੱਕ ਗੋਲੀ ਮੇਰੇ ਸ਼ੀਸ਼ੇ ਦੇ ਵੱਜੀ ਆ ਗਈ ਇੰਨੀ ਗੱਲ ਆ ਪਿਛਲੇ ਕਈ ਦਿਨਾਂ ਤੋਂ ਅੰਮ੍ਰਿਤਸਰ ਦੇ ਵਿੱਚ ਗੋਲੀਬਾਰੀ ਚੱਲ ਰਹੀ ਹੈ ਜੀ ਨੇ ਇਹਦੇ ਬਾਰੇ ਸੀਨੀਅਰ ਅਫਸਰ ਹੀ ਦੱਸ ਸਕਦੇ ਜੀ ਮੈਂ ਕੋਈ ਪੰਜਾਬ ਪੁਲਿਸ ਦੇ ਮਲਾਰਮ ਦੇ ਹਾਂਜੀ ਹਾਂਜੀ ਨਹੀਂ ਉਹ ਆਪਣੇ ਬਾਕੀ ਗੱਲ ਜਿਹੜੀ ਇੰਸਪੈਕਟਰ ਸਾਹਿਬ ਦੱਸਣਗੇ ਐਸਐਚਓ ਸਾਹਿਬ ਦੱਸਣਗੇ ਸਾਹਿਬ ਦੱਸਣਗੇ ਪਰ ਜਿਹੜਾ ਜੋ ਮਰਨਾ ਆਇਆ ਮੈਂ ਤੁਹਾਨੂੰ ਦੱਸਦਾ ਜੀ ਭਾਈ ਡਿਊਟੀ ਕਿਸੇ ਆਪਣੀ ਮੈਂ ਟਰੈਕ ਦੇ ਵਿੱਚ ਜੋਂ 3 ਦੇ ਵਿੱਚ ਹਾਂਜੀ ਹਾਂਜੀ ਤੇ ਅੰਨਾ ਬੰਦਿਆਂ ਦਾ ਪਰਾ ਲੱਗਣਾ ਚਾਹੀਦਾ ਬਿਲਕੁਲ ਲਾਵਾਂਗੇ ਜੀ ਅਸੀਂ ਨਾਲ ਇੰਸਪੈਕਟਰ ਸਾਹਿਬ ਦੇ ਨਾਲ ਲਾ ਕੇ ਪਤਾ ਲਾਵਾਂਗੇ ਕਿਹੜੇ ਸੀਸੀਟੀਵੀ ਕੈਮਰੇ ਬਹੁਤ ਯਾਰੇ ਲੱਗੇ ਹੋਏ ਨੇ ਜੀ ਇੱਥੇ ਉਹਨਾਂ ਦੇ ਹੁਣ ਵੇਖਾਂਗੇ ਇੰਸਪੈਕਟਰ ਸਾਹਿਬ ਆਏ ਚੈੱਕ ਕਰਦੇ ਜੀ ਜੀ 157 ਕੋਲ ਤੇ ਹੈ ਜੀ ਹੁਣੇ ਇਥੇ ਮੈਸੇਜ ਮਿਲਿਆ ਸੀਗਾ ਅਸੀਂ ਪਹੁੰਚੇ ਇੱਥੇ ਸਾਰੀ ਚੀਜ਼ ਵੈਰੀਫਾਈ ਕਰ ਰਹੇ ਹਾਂ ਤੇ ਇਨਫੋਰਮੇਸ਼ਨ ਨਹੀਂ ਮਿਲਿਆ ਵੀ ਇੱਥੇ ਕੋਈ ਦੋ ਪਾਰਟੀ ਆਪਸੇ ਲੜੀਆਂ ਤੇ ਸ਼ਾਇਦ ਗੋਲੀ ਵੀ ਚੱਲੀ ਹੈ ਤਾਂ ਸਰ ਪੰਜਾਬ ਪੁਲਿਸ ਦੇ ਮੁਲਾਜ਼ਮ ਹੀ ਗੱਡੀ ਦੇ ਵਿੱਚ ਨੂੰ ਗੱਡੀ ਨਾਲ ਪੁੱਛ ਰਹੇ ਜੀ ਤੁਹਾਨੂੰ ਮੌਕੇ ਤੇ ਸੀਗਾ ਉਹ ਉਹਦੇ ਤੋਂ ਸਾਰੀ ਗੱਲ ਵੈਰੀਫਾਈ ਕਰਦੇ ਆ ਤਾਂ ਗੱਡੀ ਦੇ ਉੱਪਰ ਗੋਲੀ ਲੱਗੀ ਹੈ ਜੀ ਹਾਂ ਦੱਸ ਰਹੀ ਹੈ ਮੈਂ ਅੱਖ ਚੈੱਕ ਕਰ ਰਹੇ ਹਾਂ ਠੀਕ ਹੈ ਥੈਂਕ ਯੂ